ਇਹ ਅਮਲਤਾਸ ਦਾ ਰੁੱਖ ਹੈ ਜੀ ਤੇ ਇਹ ਫੁੱਲ, ਇਹਦੀ ਖੂਬਸੂਰਤੀ ਦੇਖੋ। ਲੜੀਆਂ ਵਿੱਚ ਫੁੱਲ ਲੱਗੇ ਹੁੰਦੇ, ਗੁੱਛਿਆਂ ਵਿੱਚ ਇਹਦੀਆਂ ਟਾਹਣੀਆਂ ਦੇਖੋ। ਲੰਬੀ ਟਾਹਣੀ ਇਦਾਂ ਜਾਂਦੀ ਹੈ ਫੁੱਲਾਂ ਦੀ ਭਰੀ ਹੋਈ। ਬਹੁਤ ਸੋਹਣੇ ਫੁੱਲ ਹੁੰਦੇ ਜੀ ਇਹਦੇ। ਜਿਵੇਂ ਕਿ ਹੁਣ ਪੂਰੀ ਗਰਮੀ ਦਾ ਮੌਸਮ ਆ, ਕਈ ਬੂਟੇ ਝੁਲਸਣੇ ਸ਼ੁਰੂ ਹੋ ਜਾਂਦੇ ਆ ਮਈ ਜੂਨ ਦੇ ਵਿੱਚ, ਪਰ ਇਹ ਬੂਟਾ ਦੇਖੋ ਫੁੱਟਦਾ ਹੀ ਇੰਨੇ ਟੈਂਪਰੇਚਰ ਦੇ ਵਿੱਚ ਆ, ਕਿੰਨਾ ਹਰਿਆ ਭਰਾ ਬੂਟਾ ਤੇ ਫੁੱਲ ਹਜੇ ਛੋਟਾ ਹੀ ਇਹ ਦਰਖਤ, ਪਰ ਫੁੱਲਾਂ ਨਾਲ ਲੱਦਿਆ ਹੋਇਆ। ਇਹ ਖਿੜਨੇ ਸ਼ੁਰੂ ਹੋਏ, ਇਹਦੀਆਂ ਡੋਡੀਆਂ ਸਾਰੀਆਂ ਹਲੇ ਬਡਸ ਆ, ਇਹ ਫੁੱਲ ਖਿੜਨੇ ਆ ਹਲੇ ਸਾਰੇ। ਇਹ ਦੇਖੋ ਕਿੰਨੇ ਪਿਆਰੇ ਇਹਦੇ ਫੁੱਲ। ਇਹ ਆਪਾਂ ਕਿਤੇ ਵੀ ਲਗਾ ਸਕਦੇ ਹਾਂ, ਮਤਲਬ ਘਰ ਵੀ, ਘਰ ਤੋਂ ਬਾਹਰ ਵੀ। ਪਾਣੀ ਵੀ ਜ਼ਿਆਦਾ ਨਹੀਂ ਮੰਗਦਾ, ਸਖਤ ਬੂਟਾ ਹੁੰਦਾ, ਸੌਖਾ ਹੀ ਇਹ ਮਤਲਬ ਚੱਲ ਜਾਂਦਾ, ਮਰਦਾ ਮੁਰਦਾ ਨਹੀਂ ਹੈਗਾ ਬਹੁਤਾ। ਪਾਣੀ ਵੀ ਜ਼ਿਆਦਾ ਨਹੀਂ ਇਹਨੂੰ ਚਾਹੀਦਾ, ਕੋਈ ਦੇਖਭਾਲ ਵੀ ਜ਼ਿਆਦਾ ਨਹੀਂ ਮੰਗਦਾ। ਸੜਕਾਂ ਕੰਢੇ ਲਾਇਆ ਜਾਣ ਵਾਲਾ ਇਹ ਬਹੁਤ ਹੀ ਪਿਆਰਾ ਰੁੱਖ। ਧੰਨਵਾਦ ਜੀ।